ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ havan ਦੀ ਮਹਾਨਤਾ ਬਾਰੇ ਮੈਂ ਅਰਜ਼ ਕਰਾਂਗਾ। havan ਦੇ ਨਾਲ ਕੀ ਫਲ ਪ੍ਰਾਪਤ ਹੁੰਦਾ ਹੈ, ਕੀ havan ਦਾ ਮਹਾਤਮ ਆ, ਕਿਹੜੀਆਂ-ਕਿਹੜੀਆਂ ਚੀਜ਼ਾਂ havan ਦੇ ਵਿੱਚੋਂ ਸਾਨੂੰ ਮਿਲਦੀਆਂ ਨੇ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹ ਮਹਾਨ ਕਾਰਜ ਕਰਨ ਵਾਸਤੇ ਵੱਡੇ ਵੱਡੇ ਵਿਦਵਾਨਾਂ ਦੀ, ਸ਼ਿਸ਼ਟਾਚਾਰੀ ਪੰਡਤਾਂ ਦੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਸੱਚੇ ਪਾਤਸ਼ਾਹ ਕਰਦੇ ਨੇ। ਤੇ ਇਸ ਮੀਟਿੰਗ ਦੇ ਵਿੱਚ ਪੰਡਤ ਕੇਸੋਦਾਸ ਵਰਗੇ ਜਿਹੜੇ ਪੰਡਤ ਸਨ, ਉਹਨਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਚੇਚੇ ਤੌਰ ਤੇ ਬੁਲਾਇਆ ਸੀ। ਜਦੋਂ ਇਸ ਮੀਟਿੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੀ ਪੰਥ ਦੀ ਸਿਰਜਣਾ ਦਾ ਪ੍ਰੋਗਰਾਮ ਜਿਹੜਾ ਹੈ ਉਹ ਦੱਸਦੇ ਨੇ ਕਿ ਉਹ ਜਿਹੜਾ ਪੰਥ ਦੀ ਸਿਰਜਣਾ ਵਾਲਾ ਜਿਹੜਾ ਕਾਰਜਕ੍ਰਮ ਆ, ਜਿਹਦੇ ਵਾਸਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਲਿਖਦੇ ਨੇ, ਠਾਢ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਜਦੋਂ ਅਕਾਲ ਪੁਰਖ ਨੇ ਆਖਿਆ ਕਿ ਤੂੰ ਧਰਤੀ ਤੇ ਜਾ, ਜਾ ਕੇ ਧਰਤੀ ਤੇ ਤੀਸਰਾ ਪੰਥ ਚਲਾ, ਲੋਕਾਂ ਨੂੰ ਮਾੜੇ ਕੰਮਾਂ ਤੋਂ ਹਟਾ, ਕੁਬੁੱਧ ਕਰਨ ਤੇ ਲੋਕ ਹਟਾਏ, ਜਾਹੇ ਤਹਾ ਤੇ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ, ਲੋਕਾਂ ਨੂੰ ਮਾੜੇ ਕੰਮਾਂ ਤੋਂ ਹਟਾ, ਨਵੇਂ ਪੰਥ ਦੀ ਸਿਰਜਣਾ ਕਰਨੀ ਹੈ। ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਠਾਢ ਭਇਓ ਮੈਂ ਜੋਰ ਕਰ, ਦੋਵੇਂ ਹੱਥ ਜੋੜ ਕੇ ਬਚਨ ਕਹਾ ਸਿਰ ਨਿਆਏ, ਸਿਰ ਨੀਵਾਂ ਕਰਕੇ ਇਹ ਬੇਨਤੀ ਕੀਤੀ, ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਸੱਚੇ ਪਾਤਸ਼ਾਹ, ਇਹ ਜਿਹੜਾ ਪੰਥ ਦੀ ਸਿਰਜਣਾ ਵਾਲਾ ਜਿਹੜਾ ਕਾਰਜ ਹੈ, ਇਹ ਤੇਰੀ ਸਹਾਇਤਾ ਤੋਂ ਬਗੈਰ ਸੱਚੇ ਪਾਤਸ਼ਾਹ ਹੋ ਨਹੀਂ ਸਕਦਾ। ਉਹ ਪੰਥ ਦੀ ਸਿਰਜਣਾ ਦਾ ਕਾਰਜਕ੍ਰਮ ਜਿਹੜਾ, ਉਹ ਪ੍ਰੋਗਰਾਮ ਸੱਚੇ ਪਾਤਸ਼ਾਹ ਜਦੋਂ ਉਸ ਮੀਟਿੰਗ ਦੇ ਵਿੱਚ ਰੱਖਦੇ ਨੇ ਤੇ ਪੰਡਤ ਕੇਸੋਦਾਸ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦਾ ਹੈ, ਗਰੀਬ ਨਵਾਜ, ਇਹ ਜਿਹੜਾ ਮਹਾਨ ਕਾਰਜ ਤੁਸੀਂ ਕਰਨਾ ਚਾਹੁੰਦੇ ਹੋ ਨਾ, ਇਸ ਕਾਰਜ ਕਰਨ ਤੋਂ ਪਹਿਲਾਂ ਇੱਕ ਵੱਡਾ havan ਜੱਗ ਕਰ ਲੈਣਾ ਚਾਹੀਦਾ ਹੈ। ਜਦੋਂ ਪੰਡਤ ਕੇਸੋਦਾਸ ਨੇ ਇਹ ਬੇਨਤੀ ਕੀਤੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਯਹ ਤੋ ਧਰਮ ਹਮਾਰਾ ਸਾਰ, ਕਰਤ ਰਹੇ ਨ੍ਰਿਪ ਮੁਨਿ ਅਵਤਾਰ। ਇਥੋਂ ਹੁਣ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੰਡਤ ਕੇਸੋਦਾਸ ਨੂੰ havan ਦੀ ਮਹਾਨਤਾ ਦੱਸ ਰਹੇ ਨੇ, havan ਦਾ ਮਹਾਤਮ ਦੱਸ ਰਹੇ ਨੇ। ਇਹ ਗਿਆਨੀ ਗਿਆਨ ਸਿੰਘ ਜੀ ਲਿਖ ਰਹੇ ਨੇ ਪੰਥ ਪ੍ਰਕਾਸ਼ ਦੇ ਵਿੱਚ।
ਪਾਤਸ਼ਾਹ ਲਿਖਦੇ ਨੇ, ਗਿਆਨੀ ਗਿਆਨ ਸਿੰਘ ਜੀ ਕਹਿ ਰਹੇ ਨੇ, ਯਹ ਤੋ ਧਰਮ ਹਮਾਰਾ ਸਾਰ, ਇਹ ਤੇ ਸਾਡਾ ਧਰਮ ਹੈ, ਕਰਤ ਰਹੇ ਨ੍ਰਿਪ ਮੁਨਿ ਅਵਤਾਰ। ਇਹ havan ਜੱਗ ਤੇ ਸਾਡੇ ਰਾਜੇ, ਮੁਨੀ, ਅਵਤਾਰ ਇਸ ਧਰਮ ਕਰਮ ਨੂੰ, ਇਸ havan ਜੱਗ ਨੂੰ ਕਰਦੇ ਆਏ ਨੇ। ਸੋ ਤੋ ਹਮ ਭੀ ਕਰਨਾ ਚਾਹੈ, ਜਾਤੇ ਸਭ ਸ੍ਰਿਸ਼ਟੀ ਸੁਖ ਪਾਹੈ। ਇਸ ਕਰਕੇ ਇਹ havan ਜੱਗ ਅਸੀਂ ਵੀ ਕਰਾਂਗੇ, ਜਿਹਦੇ ਨਾਲ ਜਾਤੇ ਸਭ ਸ੍ਰਿਸ਼ਟੀ ਸੁਖ ਪਾਹੈ, ਜਿਹਦੇ ਨਾਲ ਕੱਲਾ ਪੰਜਾਬ ਨਹੀਂ, ਕੱਲਾ ਭਾਰਤ ਨਹੀਂ, ਜਿਹਦੇ ਨਾਲ ਸਾਰੀ ਸ੍ਰਿਸ਼ਟੀ ਦੇ ਉੱਤੇ ਸੁੱਖ ਵਰਤੇਗਾ। ਵੇਖੋ havan ਜੱਗ ਦੀ ਕਿੱਡੀ ਵੱਡੀ ਮਹਾਨਤਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੱਸ ਰਹੇ ਨੇ, ਜਿਹਦੇ ਨਾਲ ਸਾਰੀ ਸ੍ਰਿਸ਼ਟੀ ਦੇ ਉੱਤੇ ਸੁੱਖ ਵਰਤੇਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅੱਗੇ ਬਚਨ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ, ਇੱਕ ਤੋਂ ਦੁਰਭਿੱਖ ਹੈ ਅਤ ਭਾਰੀ। ਭਾਰਤ ਵਰਸ਼ ਦੇ ਵਿੱਚ, ਭਾਰਤ ਦੇ ਵਿੱਚ ਇਸ ਵੇਲੇ ਇੱਕ ਤੇ ਬਹੁਤ ਜ਼ਿਆਦਾ ਦਰਿੱਦਰਤਾ ਹੈ, ਬੜੀ ਗਰੀਬੀ ਹੈ। ਦੁਰਭਿੱਖ ਹੈ ਅਤ ਭਾਰੀ, ਪੜ ਰਹਿਓ ਨਾ ਬਰਸਤ ਬਾਰੀ। ਤੇ ਦੂਸਰਾ ਜਿਹੜਾ ਹੈ, ਮੀਂਹ ਨਹੀਂ ਪੈ ਰਿਹਾ, ਬਹੁਤ ਜ਼ਿਆਦਾ ਗਰੀਬੀ ਹੈ, ਅੰਨ ਨਹੀਂ ਹੋ ਰਿਹਾ, ਲੋਕ ਭੁੱਖੇ ਮਰ ਰਹੇ ਨੇ, ਭੁੱਖਮਰੀ ਬਹੁਤ ਜ਼ਿਆਦਾ ਹੈ। ਦੂਸਰ ਭਾਰਤ ਵਰਸ਼ ਮਝਾਰੇ, ਮਹਾਮਰੀ ਪੜ ਰਹੀ ਅਪਾਰੇ। ਤੇ ਦੂਸਰਾ ਭਾਰਤ ਵਰਸ਼ ਦੇ ਵਿੱਚ ਮਹਾਮਾਰੀਆਂ, ਬਿਮਾਰੀਆਂ ਬਹੁਤ ਜ਼ਿਆਦਾ ਫੈਲਣ ਡਈਆਂ ਨੇ। ਤ੍ਰਿਤੀਏ ਜੋ ਨਰ ਨਾਰੀ ਆਰਜ, ਹੋਏ ਰਹੇ ਨਿਜ ਧਰਮੋਂ ਖਾਰਜ। ਤੇ ਤੀਸਰੀ ਗੱਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿ ਰਹੇ ਨੇ ਕਿ ਤ੍ਰਿਤੀਏ ਜੋ ਨਰ ਨਾਰੀ ਆਰਜ, ਨਰ ਤੇ ਨਾਰੀਆਂ ਦੀ ਉਮਰ ਜਿਹੜੀ ਹੈ ਦਿਨ ਪ੍ਰਤੀ ਦਿਨ ਘਟ ਰਹੀ ਹੈ। ਕਿਉਂ? ਹੋਏ ਰਹੇ ਨਿਜ ਧਰਮੋਂ ਖਾਰਜ, ਆਪੋ ਆਪਣੇ ਧਰਮ ਕਰਮ ਤੋਂ ਸਾਰੇ ਲੋਕ ਜਿਹੜੇ ਨੇ ਉਹ ਡਿੱਗ ਚੁੱਕੇ ਨੇ। ਪਾਤਸ਼ਾਹ ਅੱਗੇ ਲਿਖਦੇ ਨੇ, ਜੱਗ ਹੋਮ ਲੋ ਸੁਕ੍ਰਿਤ ਜੋ ਹੈ, ਜੱਗ ਹੋਮ ਵਰਗੇ ਚੰਗੇ ਜਿਹੜੇ ਸ਼ੁਭ ਕਰਮ ਨੇ ਨਾ, ਹਾਕਮ ਤੁਰਕ ਕਰ ਨਹੀਂ ਦੈ ਹੈ। ਤੁਰਕ ਹਾਕਮ ਜਿਹੜੇ ਨੇ ਉਹ ਕਰਨ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ havan ਜੱਗ ਤੋਂ ਇਹਨਾਂ ਨੂੰ ਸ਼ਕਤੀ ਮਿਲਦੀ ਹੈ। ਜਿਸ ਤਰ੍ਹਾਂ ਪੁਰਾਤਨ ਸਮਿਆਂ ਦੇ ਵਿੱਚ ਆਪਾਂ ਪੜ੍ਹਦੇ ਹਾਂ ਨਾ, ਤ੍ਰੇਤੇ ਯੁੱਗ ਦੇ ਵਿੱਚ ਰਿਸ਼ੀ ਵਿਸ਼ਵਾਮਿੱਤਰ ਜਿਹੜਾ ਸੀ, ਉਹਨੂੰ ਤਾੜਕਾ ਰਾਖਸ਼ਸਨੀ ਜਿਹੜੀ ਸੀ, ਮਰੀਚ ਤੇ ਸੁਬਾਹੂ ਜਿਹੜੇ ਇਹ ਰਾਖਸ਼ਸ ਜਿਹੜੇ ਸਨ, ਉਹਨੂੰ havan ਜੱਗ ਨਹੀਂ ਸਨ ਕਰਨ ਦਿੰਦੇ, ਕਿਉਂਕਿ ਇਹਨਾਂ ਨੂੰ ਪਤਾ ਸੀ ਰਿਸ਼ੀ ਮੁਨੀ ਜਿਹੜੇ ਨੇ havan ਜੱਗ ਕਰਦੇ ਨੇ, ਇਹਨਾਂ ਦੇ ਨਾਲ, ਇਹ havan ਜੱਗ ਦੇ ਨਾਲ ਦੇਵਤੇ ਪ੍ਰਸੰਨ ਹੁੰਦੇ ਨੇ, ਦੇਵਤਿਆਂ ਦੀ ਤਾਕਤ ਵੱਧਦੀ ਹੈ। ਉਹ ਰਾਖਸ਼ਸ ਆ ਕੇ havan ਜੱਗ ਦੇ ਵਿੱਚ, havan ਕੁੰਡ ਦੇ ਵਿੱਚ ਹੱਡੀਆਂ ਸੁੱਟ ਦਿੰਦੇ ਸਨ, ਖੂਨ ਸੁੱਟਦੇ ਸਨ, havan ਜੱਗ ਨੂੰ ਉਹ ਵਿਧਵੰਸ ਕਰ ਦਿੰਦੇ ਸਨ। ਤਾਂ ਰਿਸ਼ੀ ਵਿਸ਼ਵਾਮਿੱਤਰ ਜਿਹੜਾ ਸੀ ਭਗਵਾਨ ਰਾਮਚੰਦਰ ਨੂੰ ਨਾਲ ਲੈ ਕੇ ਗਿਆ, ਰਾਜੇ ਦਸ਼ਰਥ ਨੂੰ ਬੇਨਤੀ ਕਰਕੇ ਭਗਵਾਨ ਰਾਮਚੰਦਰ ਜਿਹੜੇ ਨੇ ਉਹ ਤਾੜਕਾ ਰਾਖਸ਼ਸਨੀ ਨੂੰ ਮਾਰਦੇ ਨੇ, ਉਹਦਾ ਅੰਤ ਕਰਦੇ ਨੇ, ਸੁਬਾਹੂ ਨੂੰ ਮਾਰਦੇ ਨੇ ਤੇ ਮਰੀਚ ਨੂੰ ਇੱਕ ਤੀਰ ਮਾਰ ਕੇ ਸਮੁੰਦਰ ਦੇ ਕਿਨਾਰੇ ਤੇ ਜਾ ਕੇ ਸੁੱਟਿਆ ਭਗਵਾਨ ਰਾਮਚੰਦਰ ਨੇ। ਉਹ ਮਰੀਚ ਸਮੁੰਦਰ ਦੇ ਕਿਨਾਰੇ ਤੇ ਜਾ ਕੇ ਡਿੱਗਾ। ਇਹ ਕਥਾ ਹੋਰ ਪਾਸੇ ਚਲੀ ਜਾਂਦੀ ਹੈ। ਮੈਂ ਅਰਜ਼ ਇਹ ਕਰਨ ਦਿਆਂ ਕਿ ਹਾਕਮ ਤੁਰਕ ਕਰ ਨਹੀਂ ਦੈ ਹੈ, ਹਾਕਮ ਤੁਰਕ ਜਿਹੜੇ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖ ਰਹੇ ਨੇ ਕਿ ਉਹ ਤੁਰਕ ਹਾਕਮ ਜਿਹੜੇ ਨੇ havan ਜੱਗ ਕਰਨ ਨਹੀਂ ਦਿੰਦੇ। ਪੁਰਾਣੇ ਸਮਿਆਂ ਦੇ ਵਿੱਚ ਉਹ ਦੈਂਤ havan ਜੱਗ ਨਹੀਂ ਸਨ ਕਰਨ ਦਿੰਦੇ, ਹੁਣ ਇਹ ਤੁਰਕ ਨਹੀਂ ਕਰਨ ਦਿੰਦੇ। ਤੇ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਵੀ ਜਿਹੜਾ havan ਜੱਗ ਨਹੀਂ ਕਰਨ ਦੇ ਰਿਹਾ ਨਾ, ਜਿਹੜਾ ਇਹਦੀ ਨਿੰਦਿਆ ਕਰ ਰਿਹਾ ਹੈ, ਉਹ ਵੀ ਰਾਖਸ਼ ਹੀ ਏ, ਉਹ ਵੀ ਦੈਂਤ ਹੀ ਏ ਤੇ ਉਹ ਵੀ ਤੁਰਕ ਹੀ ਹੈ। ਜੱਗ ਹੋਮ ਲੋ ਸੁਕ੍ਰਿਤ ਜੋ ਹੈ, ਹਾਕਮ ਤੁਰਕ ਕਰ ਨਹੀਂ ਦੈ ਹੈ। ਪਾਤਸ਼ਾਹ ਕਹਿੰਦੇ ਨੇ, ਜਬ ਹਮ havan ਜੱਗ ਕਰਵੈ ਹੈ, ਖੁਸ਼ ਹੋ ਘਨ ਜਲ ਬਹੁ ਬਰਸੈ ਹੈ। ਜਦੋਂ ਅਸੀਂ havan ਜੱਗ ਕਰਾਂਗੇ ਤੇ ਖੁਸ਼ ਹੋ ਕੇ ਮੀਂਹ ਪਵੇਗਾ, ਖੁਸ਼ ਹੋ ਘਨ ਜਲ ਬਹੁ ਬਰਸੈ ਹੈ, ਬਹੁਤ ਮੀਂਹ ਪਵੇਗਾ। ਧਿਆਨ ਰੱਖਿਓ, ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਵੀ ਇਸੇ ਕਰਕੇ ਰਿਸ਼ੀਆਂ ਮੁਨੀਆਂ ਨੂੰ, ਬ੍ਰਾਹਮਣਾਂ ਨੂੰ ਆਪਣੇ ਕੋਲ ਸੱਦ ਕੇ havan ਜੱਗ, ਵੱਡੇ ਵੱਡੇ havan ਜੱਗ ਇਸ ਕਰਕੇ ਕਰਵਾਇਆ ਕਰਦੇ ਸਨ। ਉਹ ਰਿਸ਼ੀ ਮੁਨੀ havan ਜੱਗ ਕਰਦੇ ਸਨ, ਦੇਵਤੇ ਖੁਸ਼ ਹੁੰਦੇ ਸਨ, ਮੀਂਹ ਪੈਂਦਾ ਸੀ ਤੇ ਉਹਦੇ ਨਾਲ ਅੰਨ ਪੈਦਾ ਹੁੰਦਾ ਸੀ। ਤੇ ਅੰਨ ਪੈਦਾ ਹੁੰਦਾ ਸੀ ਤਾਂ ਹੀ ਰਾਜਿਆਂ ਮਹਾਰਾਜਿਆਂ ਨੂੰ ਟੈਕਸ ਮਿਲਦਾ ਸੀ ਤੇ ਉਹਨਾਂ ਦੇ ਖਜ਼ਾਨੇ ਭਰਦੇ ਸਨ। ਇਹਦੇ ਪਿੱਛੇ ਇਹ ਕਾਰਨ ਸੀ। ਤੇ ਜੇ ਰਾਜੇ ਮਹਾਰਾਜੇ havan ਜੱਗ ਨਹੀਂ ਸਨ ਕਰਵਾਉਂਦੇ ਤੇ ਮੀਂਹ ਨਹੀਂ ਸੀ ਪੈਂਦਾ। ਇਹ ਇਸ ਗੱਲ ਦਾ ਉਹਨਾਂ ਨੂੰ ਵੀ ਗਿਆਨ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖ ਰਹੇ ਨੇ, ਜਬ ਹਮ havan ਜੱਗ ਕਰਵੈ ਹੈ, ਖੁਸ਼ ਹੋ ਘਨ ਜਲ ਬਹੁ ਬਰਸੈ ਹੈ। ਮੀਂਹ ਪਵੇਗਾ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਬਚਨਾਂ ਦੇ ਵਿੱਚ ਬਚਨ ਆਉਂਦਾ ਹੈ ਕਿ ਜੇ ਉਹ ਖੁਸ਼ ਹੋ ਕੇ ਨਾ ਨਾ ਪਵੇ ਤੇ ਉਹ 5-7 ਘੰਟਿਆਂ ਦੇ ਵਿੱਚ ਹੀ ਸਤਿ ਸ੍ਰੀ ਅਕਾਲ ਬੁਲਾ ਦਿੰਦਾ ਹੈ। ਆ ਪਿੱਛੇ ਜੇ ਆਪਾਂ ਵੇਖਿਆ ਦੁਬਈ ਦੇ ਵਿੱਚ ਕਿੰਨੀ ਬਾਰਿਸ਼ ਹੋਈ, ਕਿੰਨੀ ਬਰਸਾਤ ਹੋਈ, ਹੜ੍ਹ ਆਇਆ, ਸਾਰਾ ਦੁਬਈ ਜਿਹੜਾ ਸੀ ਪਾਣੀ ਦੇ ਵਿੱਚ ਡੁੱਬ ਗਿਆ। ਜੇ ਉਹ ਖੁਸ਼ ਹੋ ਕੇ ਨਾ ਪਵੇ। ਜਦੋਂ havan ਜੱਗ ਹੁੰਦਾ ਹੈ ਤੇ ਬਾਰਿਸ਼ ਹੁੰਦੀ ਹੈ, ਅੰਨ ਹੁੰਦਾ ਹੈ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ MP ਗਏ ਤੇ ਉੱਥੋਂ ਦੇ ਕੁਝ ਗੈਰ ਨਾਮਧਾਰੀ ਸਿੱਖ ਸਨ, ਉਹਨਾਂ ਨੇ ਆ ਕੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਗਰੀਬ ਨਵਾਜ, ਅਸੀਂ ਤੇ ਬੜੀ ਦੇਰ ਦੇ ਤੁਹਾਡੀ ਉਡੀਕ ਕਰਨ ਡਏ ਸਾਂ ਕਿ ਤੁਸੀਂ ਪਤਾ ਨਹੀਂ ਕਦੋਂ ਆਉਣਾ, ਸਾਡੀ ਮੂੰਗਫਲੀ ਸੁੱਕਣ ਡਈ ਹੈ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਉਹਨਾਂ ਸਿੱਖਾਂ ਨੂੰ ਪੁੱਛਿਆ, ਭਾਈ ਮੇਰੇ ਆਉਣ ਦੇ ਨਾਲ ਤੁਹਾਡੀ ਮੂੰਗਫਲੀ ਸੁੱਕਣ ਦਾ ਕੀ ਸੰਬੰਧ ਆ? ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਇੱਥੇ ਆਉਣਾ ਹੈ, ਆ ਕੇ havan ਜੱਗ ਕਰਨੇ ਨੇ ਤੇ ਮੀਂਹ ਪੈਣਾ ਹੈ ਤੇ ਸਾਡੀ ਮੂੰਗਫਲੀ ਨੂੰ ਪਾਣੀ ਲੱਗਣਾ ਹੈ। ਇਹ ਜਿਨ੍ਹਾਂ ਲੋਕਾਂ ਨੂੰ havan ਜੱਗ ਦੀ ਮਹਾਨਤਾ ਦਾ ਪਤਾ ਹੈ ਕਿ ਇਹਦੇ ਨਾਲ ਦੇਵਤੇ ਖੁਸ਼ ਹੁੰਦੇ ਨੇ। ਅੱਗੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖਦੇ ਨੇ, ਦੁਰਭਿਖ ਨਸੈ ਅੰਨ ਬਹੁਤ ਹੈ। ਜਦੋਂ ਮੀਂਹ ਪਵੇਗਾ ਦਰਿੱਦਰਤਾ, ਭੁੱਖਮਰੀ, ਗਰੀਬੀ ਦੂਰ ਹੋਵੇਗੀ। ਦੁਰਭਿਖ ਨਸੈ ਅੰਨ ਬਹੁਤ ਹੈ, ਬਹੁਤ ਅੰਨ ਹੋਵੇਗਾ। ਸੁਕ੍ਰਿਤ ਸਭ ਕਰਨੇ ਲੱਗ ਜਾਏ ਹੈ, ਤੇ ਸਾਰੇ ਲੋਕ ਜਿਹੜੇ ਨੇ ਚੰਗੇ ਕਰਮ ਕਰਨ ਲੱਗ ਜਾਣਗੇ। ਜਦੋਂ ਭੁੱਖਮਰੀ ਦੂਰ ਹੋ ਜਾਵੇਗੀ, ਗਰੀਬੀ ਦੂਰ ਹੋ ਜਾਵੇਗੀ। ਹੁਣ ਗਰੀਬੀ ਕਰਕੇ ਹੀ ਤੇ ਕੋਈ ਚੋਰੀ ਕਰਦਾ ਹੈ, ਕੋਈ ਡਾਕੂ ਬਣਦਾ ਹੈ, ਕੋਈ ਡਕੈਤ ਬਣਦਾ ਹੈ, ਕੋਈ ਧਾੜੇ ਮਾਰਦਾ ਹੈ। ਜਦੋਂ ਗਰੀਬੀ ਦੂਰ ਹੋ ਜਾਵੇਗੀ, ਸਾਰੇ ਲੋਕ ਚੰਗੇ ਕਰਮ ਕਰਨ ਲੱਗ ਜਾਣਗੇ।
ਅੱਗੇ ਸੱਚੇ ਪਾਤਸ਼ਾਹ ਲਿਖਦੇ ਨੇ, ਨਸੈ ਅਵਿਦਿਆ ਵਿਦਿਆ ਐ ਹੈ। ਅਵਿਦਿਆ ਦਾ ਨਾਸ ਹੋਵੇਗਾ, ਅਗਿਆਨਤਾ ਦੂਰ ਹੋਵੇਗੀ, ਵਿਦਿਆ ਆਵੇਗੀ, ਵਿਦਵਾਨ ਬਣਨਗੇ ਲੋਕ। ਨਸੈ ਅਵਿਦਿਆ ਵਿਦਿਆ ਐ ਹੈ, ਸੂਰਬੀਰਤਾ ਜਗ ਪ੍ਰਗਟੈ ਹੈ। ਸੰਸਾਰ ਦੇ ਵਿੱਚ ਸੂਰਵੀਰਤਾ ਪੈਦਾ ਹੋਵੇਗੀ। ਵਰਨ ਅਵਰਨੀ ਜਨ ਹੈ ਜੇਤੇ, ਕਾਇਰਤਾ ਕਰ ਪੂਰਨ ਤੇਤੇ। ਜਿੰਨੇ ਵੀ ਵਰਨ ਤੇ ਅਵਰਨੀ ਲੋਕ ਨੇ, ਚਾਰ ਵਰਨ ਮੰਨੇ ਗਏ ਨੇ ਸਾਡੇ ਸਮਾਜ ਦੇ ਵਿੱਚ, ਜਿੰਨੇ ਵੀ ਲੋਕ ਨੇ, ਵਰਨ ਅਵਰਨੀ ਜਨ ਹੈ ਜੇਤੇ, ਕਾਇਰਤਾ ਕਰ ਪੂਰਨ ਤੇਤੇ, ਉਹਨਾਂ ਦੇ ਵਿੱਚੋਂ ਕਾਇਰਤਾ, ਡਰ, ਭੈ ਜਿਹੜਾ ਉਹ ਦੂਰ ਹੋਵੇਗਾ havan ਦੇ ਨਾਲ। ਹੋਵੇਗਾ ਕੀ ਆਂਦੇ ਨੇ, ਉਹਨੇ havan ਕੀ ਪਵਨ ਲਗੈ ਜਬ, ਸ਼ੇਰ ਬਘਿਆੜਨ ਸੇ ਹੋਏ ਹੈ ਤਬ। ਉਹਨਾਂ ਨੂੰ ਜਦੋਂ havan ਦੀ ਹਵਾ ਲੱਗੇਗੀ, ਪਵਨ ਲੱਗੇਗੀ, ਸ਼ੁੱਧ ਉਹ ਸ਼ਕਤੀ ਵਾਲੀ, ਜਦੋਂ ਉਹਨਾਂ ਨੂੰ ਹਵਾ ਲੱਗੇਗੀ ਤੇ ਉਹ ਬਘਿਆੜਾਂ ਤੋਂ ਸ਼ੇਰ ਬਣ ਜਾਣਗੇ। ਸੂਰਬੀਰਤਾ ਜਗ ਪ੍ਰਗਟੈ ਹੈ, ਧਰਮ ਪੁਰਾਤਨ ਕਰਨੇ ਲਗ ਹੈ, ਸੂਰਬੀਰਤਾ ਉਰਮੇ ਜਗ ਹੈ। ਉਹਨਾਂ ਦੇ ਹਿਰਦੇ ਦੇ ਵਿੱਚ ਸੂਰਵੀਰਤਾ ਪੈਦਾ ਹੋਵੇਗੀ। ਸੂਰਬੀਰਤਾ ਉਰਮੇ ਜਗ ਹੈ, ਧਰਮ ਪੁਰਾਤਨ ਕਰਨੇ ਲਗ ਹੈ। ਉਹ ਪੁਰਾਤਨ ਜਿਹੜੇ ਧਰਮ ਕਰਮ ਨੇ ਉਹਨਾਂ ਨੂੰ ਲੋਕ ਕਰਨਾ ਸ਼ੁਰੂ ਕਰ ਦੇਣਗੇ, ਉਹਨਾਂ ਦੇ ਅੰਦਰ ਧਰਮ ਪੈਦਾ ਹੋਵੇਗਾ ਜਦੋਂ ਉਹਨਾਂ ਨੂੰ havan ਦੀ ਹਵਾ ਲੱਗੇਗੀ, ਸ਼ੁੱਧ ਹਵਾ ਲੱਗੇਗੀ। ਅੱਗੇ ਲਿਖਦੇ ਨੇ, ਪ੍ਰਭਤਾ ਦੇਹ ਅਰੋਗ ਕ੍ਰਾਂਤੀ, ਪ੍ਰਭਤਾ ਮਿਲੇਗੀ, ਲੋਕਾਂ ਦੇ ਉੱਤੇ ਰਾਜ ਕਰਨ ਦੀ ਸ਼ਕਤੀ ਮਿਲੇਗੀ, ਪ੍ਰਭਤਾ ਮਿਲੇਗੀ। ਪ੍ਰਭਤਾ ਦੇਹ ਅਰੋਗ, ਇਹ ਸਰੀਰ ਦੇ ਰੋਗ ਦੂਰ ਹੋਣਗੇ, ਸਰੀਰ ਨਿਰੋਗ ਹੋਵੇਗਾ। ਪ੍ਰਭਤਾ ਦੇਹ ਅਰੋਗ ਕ੍ਰਾਂਤੀ, ਚਿਹਰੇ ਦਾ ਤੇਜ ਵੱਧਦਾ ਹੈ havan ਦੇ ਨਾਲ। ਪ੍ਰਭਤਾ ਦੇਹ ਅਰੋਗ ਕ੍ਰਾਂਤੀ, ਵਿਜੈ ਗਿਆਨ ਸੰਤਤਿ ਸੁਖ ਦਾਤੀ, ਵਿਜੈ ਪ੍ਰਾਪਤ ਹੋਵੇਗੀ, ਗਿਆਨ ਦੀ ਪ੍ਰਾਪਤੀ ਹੋਵੇਗੀ। ਵਿਜੈ ਦੀ ਪ੍ਰਾਪਤੀ ਹੁੰਦੀ ਹੈ, ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਸੰਤਤੀ ਸੁਖ ਦਾਤੀ, ਤੇ ਸੰਤਾਨ ਜਿਹੜੀ ਹੈ ਉਹ ਸੁੱਖ ਦਿੰਦੀ ਹੈ, ਸੁੱਖ ਦੇਣ ਵਾਲੀ ਸੰਤਾਨ ਪੈਦਾ ਹੋਵੇਗੀ। ਸੰਤਾਨ ਜਿਹੜੀ ਹੈ, ਬੱਚੇ ਜਿਹੜੇ ਨੇ ਉਹ ਸੁੱਖ ਦੇਣਗੇ। ਨਿਰਭੈਤਾ ਜਸ ਗੁਣ ਦੈਵੀ ਸਭ, ਨਿਰਭੈਤਾ, ਨਿਰਭੈ ਹੋਣਗੇ ਸਿੱਖ। ਉਹਨਾਂ ਦਾ ਡਰ ਜਿਹੜਾ ਦੂਰ ਹੋਵੇਗਾ, ਜਿਹੜਾ ਤੁਰਕ ਹਾਕਮਾਂ ਦਾ ਡਰ ਉਹਨਾਂ ਦੇ ਅੰਦਰ ਬੈਠਾ ਹੋਇਆ ਹੈ। ਜਦੋਂ ਉਹਨਾਂ ਨੂੰ havan ਦੀ ਹਵਾ ਲੱਗੇਗੀ, ਜਦੋਂ havan ਹੋਵੇਗਾ, ਉਹ ਨਿਰਭੈ ਹੋਣਗੇ। ਨਿਰਭੈਤਾ ਜਸ, ਉਹਨਾਂ ਦਾ ਜਸ ਫੈਲੇਗਾ, ਉਹ ਚੰਗੇ ਸ਼ੁਭ ਕਰਮ ਕਰਨਗੇ। ਨਿਰਭੈਤਾ ਜਸ ਗੁਣ ਦੈਵੀ ਸਭ, ਦੈਵੀ ਗੁਣ ਜਿਹੜੇ ਨੇ ਉਹਨਾਂ ਦੇ ਅੰਦਰ ਪੈਦਾ ਹੋਣਗੇ। ਹੋਹਿ ਪ੍ਰਾਪਤ ਗੁਰ ਘਰ ਮੈਂ ਤਬ, ਜਦੋਂ ਅਸੀਂ havan ਜੱਗ ਕਰਾਂਗੇ, ਇਹ ਸਾਰੇ ਗੁਣ ਜਿਹੜੇ ਨੇ ਗੁਰੂ ਘਰ ਦੇ ਵਿੱਚ ਸਾਨੂੰ ਪ੍ਰਾਪਤ ਹੋਣਗੇ। ਬਾਲ ਭਾਗਵਾਨ ਉਪਜੈ ਹੈ, ਜਿਹੜੇ ਲੋਕ ਚਾਹੁੰਦੇ ਨੇ ਕਿ ਸਾਡੇ ਘਰਾਂ ਦੇ ਵਿੱਚ ਚੰਗੇ ਬੱਚੇ, ਆਗਿਆਕਾਰੀ, ਕੁਲ ਦਾ ਕਲਿਆਣ ਕਰਨ ਵਾਲੇ, ਪੰਥ ਦੀ ਸੇਵਾ ਕਰਨ ਵਾਲੇ, ਰਿਸ਼ੀ ਮੁਨੀ ਮਹਾਤਮਾ ਸਾਧੂ ਸੰਤ ਜਨ, ਚੰਗੇ ਨੇਕ ਇਨਸਾਨ ਸਾਡੇ ਘਰਾਂ ਦੇ ਵਿੱਚ ਸੂਰਮੇ ਬੱਚੇ ਪੈਦਾ ਹੋਣ। ਬਾਲ ਭਾਗਵਾਨ ਉਪਜੈ ਹੈ, ਰੋਗ ਸੀਤਲਾ ਆਦ ਨਸੈ ਹੈ। ਸੀਤਲਾ ਰੋਗ ਜਿਹੜੇ ਨੇ ਉਹ ਭੱਜ ਜਾਣਗੇ havan ਜੱਗ ਦੇ ਮਹਾਤਮ ਦੇ ਨਾਲ। ਕਿੱਡਾ ਵੱਡਾ ਮਹਾਤਮ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੱਸ ਰਹੇ ਨੇ।
ਚੰਗੇ ਬੱਚੇ ਸਾਡੇ ਘਰਾਂ ਦੇ ਵਿੱਚ ਪੈਦਾ ਹੋਣਗੇ। ਪਾਤਸ਼ਾਹ ਅੱਗੇ ਲਿਖਦੇ ਨੇ, ਕਾਮਦ ਜੋ ਆਸੁਰੀ ਸੰਪਦ, ਦੁੱਖ ਦੇਣ ਵਾਲੀਆਂ ਸ਼ਕਤੀਆਂ ਜਿਹੜੀਆਂ ਭੂਤ, ਪ੍ਰੇਤ, ਪਿਸ਼ਾਚ, ਬੇਤਾਲ, ਡਾਕਣੀ, ਸ਼ਾਕਣੀ, ਇਹ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਤੰਗ ਕਰਦੀਆਂ ਫਿਰਦੀਆਂ ਨੇ, ਅਦ੍ਰਿਸ਼ਟ ਆਤਮਾਵਾਂ ਲੋਕਾਂ ਨੂੰ, ਘਰ ਦੇ ਜੀਆਂ ਨੂੰ ਭੂਤ ਪ੍ਰੇਤ ਤੰਗ ਕਰੀ ਜਾਂਦੇ ਨੇ, ਘਰ ਦੇ ਡੰਗਰਾਂ ਨੂੰ ਤੰਗ ਕਰੀ ਜਾਂਦੇ ਨੇ। ਜਿਹੜੇ ਲੋਕ ਬਹੁਤ ਜ਼ਿਆਦਾ ਦੁਖੀ ਨੇ, ਉਹ ਇਹ ਗੱਲ ਧਿਆਨ ਦੇ ਨਾਲ ਸੁਣ ਲੈਣ। ਪਾਤਸ਼ਾਹ ਕਹਿੰਦੇ ਨੇ, ਕਾਮਦ ਜੋ ਆਸੁਰੀ ਸੰਪਦ, ਜੱਗ ਹੋਮ ਕੋ ਦਿਖ ਕਰ ਕੰਪਤ। havan ਜੱਗ ਨੂੰ ਵੇਖ ਕੇ ਇਹ ਸ਼ਕਤੀਆਂ ਜਿਹੜੀਆਂ ਨੇ, ਅਦ੍ਰਿਸ਼ਟ ਆਤਮਾਵਾਂ, ਭੂਤ ਪ੍ਰੇਤ ਜਿਹੜੇ ਲੋਕਾਂ ਨੂੰ ਤੰਗ ਕਰਦੇ ਨੇ, ਉਹ ਥਰ ਥਰ ਕੰਬਣ ਲੱਗ ਜਾਂਦੇ ਨੇ, ਉਹ ਉੱਡ ਜਾਂਦੇ ਨੇ, ਭੱਜ ਜਾਂਦੇ ਨੇ ਉਸ ਥਾਂ ਨੂੰ ਛੱਡ ਕੇ ਜਿੱਥੇ havan ਜੱਗ ਹੋ ਜਾਂਦਾ ਹੈ। ਪਾਤਸ਼ਾਹ ਅੱਗੇ ਲਿਖਦੇ ਨੇ, ਉੱਤਮ ਗੁਣ ਸਤ ਆਦਿਕ ਜੋ ਹੈ, ਜਿੰਨੇ ਵੀ ਉੱਤਮ ਗੁਣ, ਚੰਗੇ ਗੁਣ ਨੇ, 52 ਕਹੇ ਰਿਗਵੇਦ ਮੇ ਹੈ, ਜਿਹੜੇ 52 ਭਗਵਾਨ ਨੇ ਰਿਗਵੇਦ ਦੇ ਵਿੱਚ ਜਿਹੜੇ ਉਚਾਰਨ ਕੀਤੇ ਨੇ। ਪਾਤਸ਼ਾਹ ਅੱਗੇ ਲਿਖਦੇ ਨੇ, ਸੋ ਅਵਸ ਜਗ ਮੈਂ ਪ੍ਰਗਟੈ ਹੈ, ਹੋਮ ਜਗ ਵਿਧੀਵਤ ਜਬ ਥੈ ਹੈ। ਇਹ ਸਾਰੇ ਚੰਗੇ ਗੁਣ ਜ਼ਰੂਰ ਪ੍ਰਗਟ ਹੋਣਗੇ। ਜਦੋਂ ਕਦੋਂ ਆਂਦੇ ਨੇ? ਉਦੋਂ ਜਦੋਂ ਹੋਮ ਜਗ ਵਿਧੀਵਤ ਜਬ ਥੈ ਹੈ, ਜਦੋਂ ਵਿਧੀ ਅਨੁਸਾਰ ਇਹ ਹੋਮ ਜਗ ਜਿਹੜਾ ਜਦੋਂ ਹੋ ਜਾਵੇਗਾ, ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪ੍ਰਾਪਤ ਹੋਣਗੀਆਂ। ਇਹ ਕਿੱਡਾ ਵੱਡਾ ਮਹਾਤਮ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ havan ਜੱਗ ਦਾ ਦੱਸ ਰਹੇ ਨੇ, ਜਿਸ havan ਜੱਗ ਦੀ ਲੋਕ ਅੱਜ ਨਿੰਦਿਆ ਕਰ ਰਹੇ ਨੇ। ਇਹ ਉਹੀ ਲੋਕ ਨੇ ਜਿਹੜੇ ਤ੍ਰੇਤੇ ਯੁੱਗ ਦੇ ਵਿੱਚ ਵੀ havan ਨਹੀਂ ਸਨ ਕਰਨ ਦਿੰਦੇ ਰਿਸ਼ੀਆਂ ਮੁਨੀਆਂ ਨੂੰ, ਦੁਆਪਰ ਯੁੱਗ ਦੇ ਵਿੱਚ ਨਹੀਂ ਸਨ ਕਰਨ ਦਿੰਦੇ, ਤੇ ਹੁਣ ਕਲਯੁੱਗ ਦੇ ਵਿੱਚ ਵੀ ਇਹ ਉਹੀ ਲੋਕ ਨੇ ਜਿਹੜੇ havan ਜੱਗ ਦੀ ਨਿੰਦਿਆ ਕਰਨ ਡਏ ਨੇ, ਜਿਹਦੇ ਵਾਸਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖ ਰਹੇ ਨੇ, ਜੱਗ ਹੋਮ ਸੁਕ੍ਰਿਤ ਜੋ ਹੈ, ਹਾਕਮ ਤੁਰਕ ਕਰ ਨਹੀਂ ਦੇ ਹੈ। ਉਹ ਤੁਰਕ ਹੀ ਨੇ, ਉਹ ਰਾਖਸ਼ ਹੀ ਨੇ, ਉਹ ਦੈਂਤ ਹੀ ਨੇ ਜਿਹੜੇ havan ਜੱਗ ਦੀ ਨਿੰਦਿਆ ਕਰਨ ਡਏ ਨੇ। ਉਹਨਾਂ ਨੂੰ havan ਜੱਗ ਤੋਂ ਚਿੜ ਹੁੰਦੀ ਏ, ਉਹਨਾਂ ਨੂੰ ਘਿਰਣਾ ਹੈ havan ਜੱਗ ਤੋਂ। ਸੋ ਇਸ ਕਰਕੇ ਇਹ havan ਜੱਗ ਜਿਹੜਾ, ਇਹਦਾ ਬਹੁਤ ਵੱਡਾ ਮਹਾਤਮ ਆ। ਇਹ ਕੋਈ ਹਿੰਦੂ ਰੀਤੀ ਨਹੀਂ ਹੈ, ਇਹ ਪੁਰਾਤਨ ਦੇਵਤਿਆਂ ਦੀ ਰੀਤੀ, ਰਿਸ਼ੀਆਂ ਮੁਨੀਆਂ ਦੀ ਰੀਤੀ ਹੈ, ਜਿਹੜੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਿੱਖਾਂ ਨੂੰ ਦਿੱਤੀ। ਇਹ ਕੋਈ ਪੰਡਤਾਂ ਦੀ ਰੀਤੀ, ਇਹ ਕੋਈ ਬ੍ਰਾਹਮਣਵਾਦ, ਇਹ ਕੋਈ ਵਿਪਰਵਾਦ ਨਹੀਂ ਹੈ। ਸੋ ਇਸ ਕਰਕੇ ਇਸ havan ਜੱਗ ਦੀ ਨਿੰਦਿਆ ਨਾ ਕਰੋ। ਇਹ havan ਜੱਗ ਦੀ ਏਡੀ ਵੱਡੀ ਮਹਾਨਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੱਸ ਰਹੇ ਨੇ। ਸੋ ਇਹਨੂੰ ਵੱਧ ਤੋਂ ਵੱਧ ਤੁਸੀਂ ਸਾਰੇ ਸ਼ੇਅਰ ਕਰੋ, ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ। havan ਜੱਗ ਦੀ ਮਹਾਨਤਾ ਜਿਹੜੀ ਹੈ, ਵੱਧ ਤੋਂ ਵੱਧ havan ਜੱਗ ਹੋਣ, ਸੰਸਾਰ ਤੇ ਸੁੱਖ ਹੋਵੇ, ਸ਼ਾਂਤੀ ਹੋਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਸਤਿ ਸ੍ਰੀ ਅਕਾਲ।